ਹਾਂ, ਬੁਲਾ ਦੇ, ਬੁਲਾ ਦੇ, ਆਪਾਂ ਦੇ ਦਾਂਗੇ ਵਾਇਸ ਬਣਾ ਦੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਿੱਚ ਦੁਨੀਆ ਸੇਵ ਕਮਾਈਐ, ਦਰਗਹਿ ਬੈਸਨ ਪਾਈਏ, ਕਿਉਂਕਿ ਅਸੀਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ ਸਾਡੇ ਸਤਿਕਾਰਯੋਗ ਵੱਡੇ ਬਾਈ ਰੱਬੀ ਰੂਹ ਬਾਈ ਗੁਰਪ੍ਰੀਤ ਸਿੰਘ ਜੀ ਮਿੰਟੂ, ਅਤੇ ਅਸੀਂ ਆਪਣਾ ਪਿੰਡ ਦੇ ਵਿੱਚ ਗਰੁੱਪ ਬਣਾਇਆ ਸੀ ਮਨੁੱਖਤਾ ਦੀ ਸੇਵਾ ਸੰਸਥਾ ਗਰੁੱਪ, ਜਿਸ ਵਿੱਚ ਸਮੁੱਚੇ ਨਗਰ ਵੱਲੋਂ ਬੜਾ ਹੀ ਯੋਗਦਾਨ ਆਇਆ। ਨਾਲ ਦਵਿੰਦਰ ਸਿੰਘ ਜੀ ਅੰਕਲ ਹਤਕਾਰੀ ਮੈਡੀਕਲ ਸਟੋਰ, ਹੋਰ ਸਮੁੱਚੇ ਭੈਣ ਭਰਾ, ਇੱਧਰ ਸਾਡੇ ਡਾਕਟਰ ਕੁਲਵੰਤ ਸਿੰਘ ਜੀ ਗਰੇਵਾਲ ਪ੍ਰਧਾਨ ਜੀ ਵੀ ਖੜ੍ਹੇ ਨੇ। ਅਤੇ ਜੋ ਅੱਜ ਬਾਈ ਗੁਰਪ੍ਰੀਤ ਸਿੰਘ ਜੀ ਮਿੰਟੂ ਬਾਈ ਜੀ ਜੋ ਸਾਡੇ ਨਗਰ ਵਿਖੇ ਬਾਈ ਜੀਤ ਸਿੰਘ ਜੋ ਲੰਬੇ ਸਮੇਂ ਤੋਂ ਇੱਕ ਨਰਕਾਂ ਭਰੀ ਜ਼ਿੰਦਗੀ ਬਤੀਤ ਕਰ ਰਿਹਾ ਸੀ ਅਤੇ ਸਮੁੱਚੇ ਉਹਨਾਂ ਦੇ ਪਰਿਵਾਰ ਤੱਕ ਵੀ ਪਹੁੰਚ ਕੀਤੀ, ਪਰ ਕਿਸੇ ਨੇ ਉਸ ਨੂੰ ਮੂੰਹ ਨਹੀਂ ਲਾਇਆ ਅਤੇ ਇੱਥੇ ਢਿੱਲੋਂ ਪੱਤੀ 'ਚ ਫੱਟੇ 'ਤੇ ਤਕਰੀਬਨ 1.5-2 ਮਹੀਨੇ ਹੋ ਗਏ ਇੱਥੇ ਹੀ ਮਿਲਦਾ ਸੀ। ਪਹਿਲਾਂ ਬਹੁਤ ਜ਼ਿਆਦਾ ਇਲਾਜ ਕਰਾਇਆ ਸੀ, ਪੱਟੀਆਂ ਵੀ ਕਰਾਈਆਂ, ਪਰ ਨਹੀਂ, ਬਿਲਕੁਲ ਠੀਕ ਨਹੀਂ ਹੋਇਆ, ਕਿਉਂਕਿ ਉਹਦਾ ਪਰਹੇਜ਼ ਵੀ ਨਹੀਂ ਰਹਿੰਦਾ ਸੀ, ਕੁਛ ਸ਼ੂਗਰ ਦਾ ਮਰੀਜ਼ ਸੀਗਾ। ਕੱਲ੍ਹ ਅਸੀਂ ਬਾਈ ਜੀ ਤੱਕ ਵੀਡੀਓ ਪਾਈ ਅਤੇ ਸਾਡੇ ਬਾਈ ਸੱਗੜ ਸਿੰਘ ਜੀ ਆ ਜੋ ਹਾਂਗਕਾਂਗ ਵਿੱਚ, ਉਹਨਾਂ ਨੇ ਬੜਾ ਦਿਲ ਨੂੰ ਠੇਸ ਪਹੁੰਚਿਆ ਕਿ ਇੰਨੀ ਮੇਰੇ ਨਗਰ ਦਾ ਨੌਜਵਾਨ ਭਰਾ ਇੰਨੀ ਪੀੜਤ ਬਿਮਾਰੀ ਦੇ ਨਾਲ ਜਕੜ ਰਿਹਾ, ਤੇ ਉਹਨਾਂ ਨੇ ਵੀ ਕੁਛ ਸਾਡੀ ਪੂਰੀ ਗੱਲ ਸੁਣੀ ਹੈ। ਤੇ ਗੋਰਾ ਹਲਵਾਈ ਰਣਜੀਤ ਸਿੰਘ ਜੀ ਉਹਨਾਂ ਕੈਨੇਡਾ ਤੋਂ ਨੇ, ਰਣਜੀਤ ਸਿੰਘ ਜੀ ਗੋਰਾ, ਉਹਨਾਂ ਨੇ ਵੀ ਸਾਨੂੰ ਬਹੁਤ ਹੱਲਾਸ਼ੇਰੀ ਦਿੱਤੀ, ਜਿਸ ਚੀਜ਼ ਦੀ ਲੋੜ ਆ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਪਰ ਸਭ ਤੋਂ ਵੱਡਾ ਸ਼ੁਕਰਾਨਾ ਵਾਹਿਗੁਰੂ ਦਾ ਅਤੇ ਬਾਈ ਗੁਰਪ੍ਰੀਤ ਸਿੰਘ ਜੀ ਮਿੰਟੂ ਜੋ ਪਹਿਲ ਦੇ ਆਧਾਰ ਤੇ ਸਾਡੀ ਵੀਡੀਓ ਨੂੰ ਦੇਖ ਕੇ ਅੱਜ ਸਾਡੇ ਨਗਰ ਪਿੰਡ ਪੱਤੋ ਹੀਰਾ ਸਿੰਘ ਵਿਖੇ ਆਏ ਨੇ। ਅਸੀਂ ਉਹਨਾਂ ਦਾ ਪੱਤੋ ਹੀਰਾ ਸਿੰਘ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਪ੍ਰਮਾਤਮਾ ਦੇ ਚਰਨ ਕਮਲਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੀ ਵੀ ਬੁੱਧੀ ਇਹਨਾਂ ਦੇ ਵਾਂਗੂ ਸੇਵਾ ਦੇ ਵਿੱਚ ਲੱਗੇ। ਅਤੇ ਦੋ ਸ਼ਬਦ ਅਸੀਂ ਬਾਈ ਗੁਰਪ੍ਰੀਤ ਸਿੰਘ ਜੀ ਮਿੰਟੂ ਬਾਈ ਜੀ ਤੋਂ ਵੀ ਇਸ ਲਈ ਕਵਾਂਗੇ ਕਿ ਉਹ ਵੀ ਬੋਲਣ ਜੀ। ਧੰਨਵਾਦ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਹਿੰਦਰਾ ਵੀਰ ਨੰਬਰਦਾਰ ਨੇ ਗੱਲ ਕੀਤੀ ਆ ਵੀ ਇਸ ਪਿੰਡ ਦੇ ਵਿੱਚ ਮਨੁੱਖਤਾ ਦੀ ਸੇਵਾ ਦੇ ਨਾਂ ਤੇ ਇੱਕ ਗਰੁੱਪ ਬਣਿਆ, ਜਿਹਦੇ ਵਿੱਚ ਲੱਖਾਂ ਦਾ ਯੋਗਦਾਨ ਪਿੰਡ ਦੇ NRI ਭੈਣ ਭਰਾ ਪਾਉਂਦੇ ਨੇ। ਬਾਈ ਦੱਸਦਾ ਵੀ 6-7 ਲੱਖ ਰੁਪਈਆ ਪਿੰਡੋਂ ਆਇਆ, ਅਸੀਂ ਆ ਸੜਕਾਂ ਤੇ ਨਾਮ ਨੂਮ ਲਿਖੇ, ਸਾਰਾ ਅਸੀਂ ਕੰਮ ਕਰਾਇਆ ਪਿੰਡ 'ਚ। ਇਸੇ ਤਰ੍ਹਾਂ ਹਰ ਪਿੰਡ ਦੇ ਵਿੱਚ ਨੌਜਵਾਨ ਅੱਗੇ ਆਉਣ, ਆਪੋ ਆਪਣੇ ਪਿੰਡਾਂ ਨੂੰ ਸਾਂਭਣ। ਹੁਣ ਦੇਖੋ ਇਹ ਬਾਪੂ ਨੂੰ ਜਿਹਨੂੰ ਅਸੀਂ ਲੈ ਕੇ ਚੱਲੇ ਹਾਂ ਅੱਜ, ਅਸੀਂ ਚਲੋ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਉਹਦੇ ਪਰਿਵਾਰ ਦਾ ਪਹਿਲਾ ਫਰਜ਼ ਬਣਦਾ ਸੀ। ਇਸ ਪਿੰਡ ਦੇ ਵਿੱਚ ਉਹਦੇ ਦੱਸਦੇ ਆ ਵੀ 4 ਭਤੀਜੇ ਆ ਤੇ ਦੋ ਭਰਾ ਵਾ ਉਹਦੇ, ਬਾਕੀ ਵੱਡਾ ਪਰਿਵਾਰ ਸੀ ਪੂਰਾ, ਇਸੇ ਨਗਰ 'ਚ ਹੀ ਰਹਿੰਦਾ। ਉਹਨਾਂ ਨੇ ਨਹੀਂ ਆਪਣੀ ਜ਼ਿੰਮੇਵਾਰੀ ਨਿਭਾਈ। ਉਸ ਤੋਂ ਬਾਅਦ ਜ਼ਿੰਮੇਵਾਰੀ ਬਣਦੀ ਹੈ ਸਮਾਜ ਦੀ। ਸਮਾਜ ਵੀ ਪਰਿਵਾਰ ਆ। ਅੱਗੇ ਵੀ ਅਕਸਰ ਪਰਿਵਾਰਾਂ ਦੇ ਵਿੱਚ ਇਦਾਂ ਹੋ ਜਾਂਦਾ ਸੀ, ਪਰ ਐ ਨਹੀਂ ਸੀ ਵੀ ਬੰਦਾ ਰੁਲ ਜਾਂਦਾ ਸੀ, ਐ ਨਹੀਂ ਸੀ ਬੰਦੇ ਦੇ ਕੀੜੇ ਪੈ ਜਾਂਦੇ ਸੀ, ਐ ਨਹੀਂ ਸੀ ਬੰਦਾ 1.5-2 ਮਹੀਨੇ ਤੋਂ ਇੱਥੇ ਫੱਟੇ ਤੇ ਪਿਆ ਤੜਫ ਰਿਹਾ, ਕੀੜੇ ਪੈ ਗਏ, ਲੋਕੀ ਰੋਟੀ ਦੇਣ ਵਾਲੇ ਉਹਨੂੰ ਰੋਟੀ ਦੇਈ ਜਾਂਦੇ ਆ, ਹਨਾ, ਕੋਈ ਉਹਨੂੰ ਕੰਬਲ ਦੇ ਗਿਆ, ਕੋਈ ਕੱਪੜੇ ਦੇ ਗਿਆ, ਪਰ ਜਿਹੜੀ ਉਹਦੀ ਅਸਲ ਜ਼ਰੂਰਤ ਸੀ ਉਹਨੂੰ ਨਵਾਉਣਾ ਧਵਾਉਣਾ, ਉਹਨੂੰ ਇੱਕ ਪਰਿਵਾਰ ਦੀ ਜ਼ਰੂਰਤ ਸੀ ਜਿੱਥੇ ਉਹਦੀ ਕੋਈ ਕੇਅਰ ਕਰਦਾ। ਉਹਨੂੰ ਬਾਰ-ਬਾਰ ਉੱਠ ਕੇ ਜਿਹੜੇ ਗੇੜੇ ਦਿੰਦਾ, ਉਹ ਪੈਰ ਫੇਰ ਖਰਾਬ ਕਰ ਲੈਂਦਾ, ਉਹ ਤੋਂ ਰੋਕਦਾ ਕਿ ਟੋਕਦਾ, ਪਰ ਉਹ ਨਹੀਂ ਹੋ ਸਕਿਆ। ਸਾਡੀ ਇਹ ਬੇਨਤੀ ਆ ਵੀ ਆਪਾਂ ਆਪਣੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਗਰੁੱਪ ਬਣਾਈਏ ਜਿੱਥੇ ਆਪੋ ਆਪਣੇ ਪਿੰਡਾਂ ਦੇ ਇਦਾਂ ਦੇ ਬਜ਼ੁਰਗ, ਚਾਹੇ ਉਹ ਕਿਸੇ ਵਕਤ ਦੀ ਮਾਰ ਝੱਲ ਰਹੇ ਆ, ਚਾਹੇ ਉਹ ਕਿਸੇ ਆਪਣੀਆਂ ਗਲਤੀਆਂ ਦੇ ਕਾਰਨ ਉਹਨਾਂ ਦੇ ਇਦਾਂ ਦੇ ਹਾਲਾਤ ਬਣ ਗਏ ਆ, ਤੇ ਜਾਂ ਕੋਈ ਕਰਮਾਂ ਦੀ ਮਾਰ ਪਈ ਆ, ਜਾਂ ਕੋਈ ਆਪਣਿਆਂ ਦੀ ਮਾਰ ਪਈ ਆ, ਤੇ ਇਹ ਪੰਜ ਚਾਰ ਕਿ ਇਦਾਂ ਦੇ ਹੁੰਦੇ ਹਾਲਾਤ ਜਿਹੜੇ ਬੰਦੇ ਦੇ ਨਾਲ ਉਹਨੂੰ ਇਹਨਾਂ ਹਾਲਾਤਾਂ 'ਚ ਲੈ ਜਾਂਦੇ ਜਿਹੜੇ ਹਾਲਾਤਾਂ 'ਚ ਬਾਪੂ ਜੀਤ ਸਿੰਘ ਜੀ ਪਏ ਸੀ ਇੱਥੇ। ਤੇ ਆਪਾਂ ਉਹਨਾਂ ਨੂੰ ਪਿੰਡ ਪੱਧਰ ਤੇ ਨਜਿੱਠੀਏ, ਨਹੀਂ ਤਾਂ ਸੰਸਥਾਵਾਂ ਤਾਂ ਜਿੰਨੀਆਂ ਮਰਜ਼ੀ ਬਣਾ ਲਈਏ, ਸਾਡੇ ਵਰਗੇ ਕਲਯੁਗੀ ਪਾਪੀ ਚੋਰ ਉਚੱਕੇ ਸਮਾਜ ਸੇਵੀ ਬਣ ਰਹੇ ਨੇ। ਅਸੀਂ ਬੇਨਤੀ ਕਰਦੇ ਹਾਂ, ਸਾਡੇ ਸੁਪਨਿਆਂ ਦੇ ਘਰ ਦੀ ਜਿਹੜੀ ਬਿਲਡਿੰਗ ਆ ਉਹ ਖਾਲੀ ਹੋ ਜਾਵੇ, ਉਹ ਸੰਸਥਾ ਦੇ ਵਿੱਚ ਕੋਈ ਮੈਂਬਰ ਲਿਆਉਣਾ ਨਾ ਪਵੇ, ਉਹਨਾਂ ਮੈਂਬਰਾਂ ਨੂੰ ਆਪੋ ਆਪਣੇ ਪਿੰਡਾਂ 'ਚ ਉਹਨਾਂ ਦੇ ਪਰਿਵਾਰਾਂ 'ਚ ਹੀ ਉਹਨਾਂ ਦੀ ਸੰਭਾਲ ਹੋਵੇ। ਤੇ ਬਹੁਤ ਧੰਨਵਾਦ ਸਾਰੇ ਨਗਰ ਦਾ, ਵੀਰ ਇੱਥੇ ਖੜੇ ਨੇ ਤੇ ਹਿੰਦਰੇ ਵੀਰ ਉਹਨਾਂ ਦਾ ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਦੱਸਿਆ। ਨਹੀਂ ਸ਼ਾਇਦ ਸਾਨੂੰ ਕੀ ਪਤਾ ਲੱਗਣਾ ਸੀ ਵੀ ਇੱਥੇ ਕੋਈ ਬਜ਼ੁਰਗ ਪਿਆ ਵਾ। ਔਰ ਢਿੱਲੋਂ ਪੱਤੀ ਜਿਨ੍ਹਾਂ ਨੇ ਉਹਨਾਂ ਨੂੰ ਘੱਟੋ ਘੱਟ ਛੱਤ ਤਾਂ ਦਿੱਤੀ ਇੰਨੇ ਦਿਨਾਂ ਤੋਂ, ਨਹੀਂ ਤਾਂ ਠੰਡ ਦੇ ਵਿੱਚ ਉਹਨੂੰ ਘਰਦਿਆਂ ਨੇ ਤਾਂ, ਬਾਪੂ ਵੀ ਦੱਸਦਾ, ਪਰ ਅਸੀਂ ਉਹ ਡਿਟੇਲ 'ਚ ਨਹੀਂ ਜਾਣਾ ਚਾਹੁੰਦੇ, ਉਹ ਇੱਕ ਤਰਫਾ ਗੱਲ ਨਹੀਂ ਕਰਨਾ ਚਾਹੁੰਦੇ ਵੀ ਧੱਕੇ ਮਾਰ ਕੇ ਕੱਢਤਾ ਤੇ ਕਿਸੇ ਨੇ ਸਾਰ ਨਹੀਂ ਲਈ। ਤੇ ਜੀਤ ਸਿੰਘ ਇਸੇ ਨਗਰ ਦਾ ਵਸਿੰਦਾ, ਸਾਰੀ ਉਮਰ ਇਸੇ ਪਿੰਡ 'ਚ ਹੀ ਉਹਨੇ ਮਜ਼ਦੂਰੀ ਕੀਤੀ ਆ, ਲਗਭਗ ਹਰੇਕ ਘਰ ਦੇ ਵਿੱਚ ਉਹਨੇ ਦਿਹਾੜੀ ਕੀਤੀ ਹੋਊਗੀ, ਕਿੰਨੇ ਘਰਾਂ 'ਚੋਂ ਸੀਰੀ ਰਲਿਆ ਰਿਹਾ ਹੋਊਗਾ। ਪਰ ਅੱਜ ਇਨਸਾਨ ਮਨੁੱਖ ਆ ਜਿਹੜਾ, ਉਹ ਆਪਣੀਆਂ ਜ਼ਿੰਮੇਵਾਰੀਆਂ 'ਚ ਇੰਨਾ ਕੁ ਜ਼ਿਆਦਾ ਅੰਦਰ ਚਲਾ ਗਿਆ, ਉਹਨੂੰ ਆਸ-ਪਾਸ ਕੀ ਹੋ ਰਿਹਾ ਨਜ਼ਰ ਨਹੀਂ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਬਹੁਤ ਧੰਨਵਾਦ ਹਿੰਦਰੇ ਬਾਈ, ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ।
ਵਾਹਿਗੁਰੂ ਜੀ।